ਜਿਹੜੀਆਂ ਕੌਮਾਂ ਗੁਲਾਮ ਹੁੰਦੀਆਂ ਨਾ, ਉਹ ਧਰਨਿਆਂ ਤੇ ਬਹਿੰਦੀਆਂ, ਮੁਜ਼ਾਹਰਿਆਂ ਤੇ ਬਹਿੰਦੀਆਂ, ਸੜਕਾਂ ਤੇ ਬਹਿੰਦੀਆਂ, ਧੀਆਂ ਭੈਣਾਂ ਦੀਆਂ ਬੇਪਤੀਆਂ ਕਰਵਾ ਲੈਂਦੀਆਂ, ਗਲਾਂ 'ਚ ਟਾਇਰ ਪਵਾ ਲੈਂਦੀਆਂ, ਅਕਾਲ ਤਖਤ ਢਵਾ ਲੈਂਦੀਆਂ, 2500 ਗੁਰੂ ਗ੍ਰੰਥ ਸਾਹਿਬ ਦੀ ਬੀੜ ਨੂੰ ਅੱਗ ਲਾ ਕੇ ਸੜਵਾ ਲੈਂਦੀਆਂ ਤੇ ਫਿਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਕੇ ਸਰਸੇ ਵਾਲੇ ਸਾਧ ਵਰਗਿਆਂ ਨੂੰ ਬੇਲਾਂ ਦੇ ਕੇ ਗੁਲਾਮੀ ਦੇ ਵਿੱਚ ਧਰਨੇ ਮੁਜ਼ਾਹਰਿਆਂ 'ਚ ਰੁੱਝੀਆਂ ਰਹਿੰਦੀਆਂ, ਅੰਗ ਪੜਵਾ ਲੈਂਦੀਆਂ ਤੇ 700 ਕਿਸਾਨਾਂ ਨੂੰ ਮਰਵਾ ਲੈਂਦੀਆਂ, ਚੰਡੀਗੜ੍ਹ ਖਵਾ ਲੈਂਦੀਆਂ, ਪੰਜਾਬੀ ਬੋਲਦੇ ਇਲਾਕੇ ਖਵਾ ਲੈਂਦੀਆਂ, ਹਾਈ ਕੋਰਟ ਖਵਾ ਲੈਂਦੀਆਂ, ਆਨੰਦ ਮੈਰਿਜ ਕੋਰਟ ਖਵਾ ਲੈਂਦੀਆਂ ਤੇ ਕੋਹ ਕੋਹ ਕੇ ਸ਼ਹੀਦ ਆਪਣੇ ਕਰਵਾ ਲੈਂਦੀਆਂ।
ਇਹ ਗੁਲਾਮ ਕੌਮਾਂ ਦੀ ਨਿਸ਼ਾਨੀ ਹੈ।
ਤੇ ਕੌਮਾਂ ਦੀ ਗੱਲ ਹੈ। ਉਹਨਾਂ ਦੇ ਨੌਜਵਾਨ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਸੋਚ ਤੇ ਜੇ ਕੰਮ ਕਰਨ, ਉਹ ਪੰਜਾਬ ਦੀ ਗੱਲ ਕਰਨ, ਪੰਥ ਦੀ ਗੱਲ ਕਰਨ, ਪੰਜਾਬੀ ਦੀ ਗੱਲ ਕਰਨ, ਪੁੱਤ ਦੀ ਗੱਲ ਕਰਨ, ਪਹਿਰਾਵੇ ਦੀ ਗੱਲ ਕਰਨ, ਪੜ੍ਹਾਈ ਦੀ ਗੱਲ ਕਰਨ, ਪੱਤ ਦੀ ਗੱਲ ਕਰਨ ਤੇ ਆਪਣੇ ਪਹਿਰਾਵੇ ਨੂੰ ਬਚਾਉਣ ਦੀ ਗੱਲ, ਗੁਲਾਮੀ ਚੋਂ ਕੱਢਣ ਦੀ ਗੱਲ ਕਰਨ, ਆਨੰਦ ਮੈਰਿਜ ਐਕਟ ਦੀ ਗੱਲ ਕਰਨ, ਤੇ ਫਿਰ ਉਹਨਾਂ ਦੀ ਗੱਲ ਨਾ ਤਾਂ ਪ੍ਰੈਜ਼ੀਡੈਂਟ ਸੁਣਦਾ, ਨਾ ਪ੍ਰਾਈਮ ਮਿਨਿਸਟਰ ਸੁਣਦਾ, ਨਾ ਮੈਂਬਰ ਪਾਰਲੀਮੈਂਟ ਸੁਣਦਾ, ਨਾ ਰਾਜ ਸਭਾ ਦਾ ਮੈਂਬਰ ਸੁਣਦਾ, ਨਾ ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਸੁਣਦਾ, ਨਾ ਪੰਜਾਬ ਹਿਊਮਨ ਰਾਈਟਸ ਕਮਿਸ਼ਨ ਸੁਣਦਾ, ਨਾ ਮਿਨੋਰਟੀ ਕਮਿਸ਼ਨ ਸੁਣਦਾ। ਕੋਈ ਸੁਣਦਾ ਹੀ ਨਹੀਂ, ਨਾ ਹਾਈ ਕੋਰਟ ਨਾ ਸੁਪਰੀਮ ਕੋਰਟ ਸੁਣਦੀ ਆ ਤੇ ਨਾ ਮੁੱਖ ਮੰਤਰੀ ਸੁਣਦਾ ਤੇ ਨਾ ਕੋਈ ਐਮਐਲਏ ਸੁਣਦਾ। ਤੇ ਫਿਰ ਅਸੀਂ ਧਰਨੇ ਮੁਜ਼ਾਹਰਿਆਂ 'ਚ ਫਸੇ ਰਹਿੰਦੇ ਆ। ਇਸ ਕਰਕੇ ਗੁਲਾਮ ਬੰਦੇ ਆ ਤੇ ਤਾਂਹੀਏ ਤਾਂ ਇਹ ਨਹਿਰ ਦੇ ਕੰਢੇ ਖੜੇ ਆ। ਜੇ ਸਾਡਾ ਘਰ ਘਾਟ ਹੁੰਦਾ, ਫਿਰ ਅਸੀਂ ਕਿਤੇ ਬੈਠੇ ਹੁੰਦੇ ਤੇ ਟੱਲੀ ਵੱਜਦੀ ਤੇ ਮਹਾਰਾਜਾ ਰਣਜੀਤ ਸਿੰਘ ਤੇ ਸਰਦਾਰ ਬਘੇਲ ਸਿੰਘ ਦੇ ਤਰ੍ਹਾਂ ਤੇ ਸਰਦਾਰ ਕਪੂਰ, ਨਵਾਬ ਕਪੂਰ ਸਿੰਘ ਤਰ੍ਹਾਂ ਤੇ ਬਾਬਾ ਬੰਦਾ ਬਹਾਦਰ ਤਰ੍ਹਾਂ ਤੇ ਇੱਥੇ ਬੈਠ ਕੇ ਕਹਿੰਦੇ, ਆਓ ਭਾਈ, ਜਿਹਨੇ ਜ਼ੁਲਮ ਕੀਤਾ ਖੜੋ ਕਟਹਿਰੇ 'ਚ, ਆ ਗਰੀਬਾਂ ਨੇ ਤੰਗ ਕੀਤਾ ਖੜੋ ਕਟਹਿਰੇ 'ਚ, ਬੀਬੀਆਂ ਤੇ ਜ਼ੁਲਮ ਕੀਤਾ ਖੜੋ ਕਟਹਿਰੇ 'ਚ, ਸਾਡੀਆਂ ਜ਼ਮੀਨਾਂ ਖੋਹੀਆਂ ਖੜੋ ਕਟਹਿਰੇ 'ਚ, ਸਾਡੇ 700 ਕਿਸਾਨਾਂ ਨੂੰ ਮਾਰਿਆ ਖੜੋ ਕਟਹਿਰੇ 'ਚ, ਸਾਡੀਆਂ ਕਿਸਾਨ ਯੂਨੀਅਨ ਨੂੰ ਕੁੱਟਿਆ ਖੜੋ ਕਟਹਿਰੇ 'ਚ, ਸਾਡੀ ਪ੍ਰੈਸ ਨੂੰ ਤੁੰਨਿਆ ਜੇਲ੍ਹਾਂ 'ਚ ਖੜੋ ਕਟਹਿਰੇ 'ਚ, ਜਿਨ੍ਹਾਂ ਨੇ ਜ਼ੁਲਮ ਕੀਤਾ ਅਸੀਂ ਕਹਿੰਦੇ ਖੜੋ ਖੜੋ ਕਟਹਿਰੇ 'ਚ। ਤੇ ਫਿਰ ਭਾਈ ਅੱਜ ਤਾਂ ਸ਼ਹੀਦੀਆਂ ਵੀ ਸਾਡੀਆਂ, ਨਹਿਰ ਜਾਂਦੀ ਹੈ ਸਾਡੇ ਕੋਲੋਂ, ਨਹਿਰਾਂ ਵੀ ਸਾਡੀਆਂ, ਪਾਣੀ ਵੀ ਸਾਡਾ, ਜਗ੍ਹਾ ਵੀ ਸਾਡੀ ਹੈ, ਇੱਥੇ ਤੁਸੀਂ ਮੋਘਾ ਹੀ ਨਹੀਂ ਲਾ ਸਕਦੇ। ਤੇ ਨਹਿਰਾਂ ਵੀ ਸਾਡੀਆਂ, ਪਾਣੀ ਵੀ ਸਾਡੀਆਂ, ਤੇ ਸਾਡੇ ਨੌਜਵਾਨ ਵੀ ਇਹਨਾਂ 'ਚ ਰੁੜ ਗਏ ਐ। ਤੇ ਰੁੜ ਕੇ ਜਿਵੇਂ ਨੌਜਵਾਨ ਰੁੜ ਕੇ ਜਾ ਰਿਹਾ ਸਾਡਾ ਸੋਨਾ, ਇਵੇਂ ਨੌਜਵਾਨ ਵੀ ਦੂਜੇ ਸਟੇਟਾਂ ਨੂੰ ਚਲੇ ਗਏ ਐ। ਕੋਈ ਪੁੱਛਣ ਵਾਲਾ ਹੀ ਨਹੀਂਗਾ, ਕੋਈ ਬੋਲਿਆ ਹੀ ਨਹੀਂ। ਕੋਈ ਕਹਿੰਦੇ ਪੰਥ ਦੇ ਨਾਂ ਤੇ ਸਰਕਾਰ ਬਣੀ ਐ, ਉਹਨੇ ਨਹੀਂ ਪੁੱਛਿਆ। ਕਾਂਗਰਸ ਨੇ ਤਾਂ ਕੰਮ ਕੀਤਾ ਹੀ ਐ, ਨਾ ਗਵਰਨਰ ਨੇ, ਨਾ ਰਬੈਰੋ ਨੇ, ਨਾ ਕੇਪੀਐਸ ਗਿੱਲ ਨੇ, ਸੁਮੇਧ ਸਿੰਘ ਸੈਣੀ ਕਰਦੇ ਰਹੇ ਆ ਸਾਡੇ ਨੌਜਵਾਨਾਂ ਦਾ ਕਤਲੇਆਮ। ਜਥੇਦਾਰ ਕੌਂਕੇ ਨੂੰ ਜਵਾਬ ਦਿਓ, ਜਵਾਬ ਦਿਓ, ਜਥੇਦਾਰ ਕੌਂਕੇ ਨੂੰ ਕਿਉਂ ਸ਼ਹੀਦ ਕੀਤਾ?